ਕਿੰਨੇ ਮੈਂ ਤੈਨੂੰ ਫੋਨ ਕੀਤੇ ਨੇ ਤੇ ਤੂੰ ਚੱਕਦੀ ਹੋਈ ਨਹੀਂ ਪਈ। ਹੁਣ ਗੁੱਸੇ ਹੋ ਕੇ ਤੂੰ ਇੱਥੇ ਹੀ ਬੈਠੀ ਏ। ਆ ਕੋਲ ਘਰ ਐ ਤੇ ਤੂੰ ਘਰ ਚੱਲ।
ਤੁਸੀਂ ਤਾਂ ਮੈਨੂੰ ਉਦਾਂ ਹੀ ਫੋਨ ਕਰ ਕਰਕੇ ਬਹੁਤ ਤੰਗ ਕੀਤਾ ਹੋਇਆ। ਮੈਨੂੰ ਆਪਣਾ ਕੰਮ ਕਰ ਲੈਣ ਦਿਆ ਕਰੋ, ਮੈਂ ਤੁਹਾਡੇ ਵਾਸਤੇ ਵਿਹਲੀ ਆ?
ਕਰ ਲਿਆ ਕਰ ਕੰਮ, ਮੈਂ ਤੈਨੂੰ ਕਦੋਂ ਤੰਗ ਕੀਤਾ ਹੈ? ਪਰ ਅੱਜ 10 ਦਿਨ ਹੋ ਗਏ ਨੇ, ਇੱਧਰ ਵੀ ਕੋਈ ਗੇੜਾ ਮਾਰ ਲਿਆ ਕਰ।
ਇੱਥੇ ਆ ਕੇ ਮੈਨੂੰ ਕਿਹੜਾ ਕੋਈ ਪੁੱਛਦਾ ਵੈ? ਮੁੰਡਾ ਤੁਹਾਡੇ ਕੰਮਾਂ ਕਾਰਾਂ ਵਿੱਚ ਬਿਜ਼ੀ ਹੈ ਤੇ ਛੋਟੀ ਕੁੜੀ ਕਾਲਜ ਵਿੱਚ ਬਿਜ਼ੀ ਹੈ।
ਆਹ ਤਾਂ ਕੋਈ ਗੱਲ ਨਾ ਹੋਈ, ਆ ਜਰਾ ਕੁ ਗੱਲ ਐ, ਐਡਾ ਮੂੰਹ ਫੁਲਾ ਕੇ ਬੈਠੀ ਹੋਈ ਏ।
ਜੇ ਤੁਹਾਡਾ ਮੈਨੂੰ ਮਿਲਣ ਦਾ ਦਿਲ ਕਰਦਾ ਹੈ ਨਾ, ਤੇ ਮੇਰਾ ਘਰ ਕੋਈ ਬਹੁਤੀ ਦੂਰ ਨਹੀਂ ਹੈਗਾ, ਤੁਹਾਨੂੰ ਪਤਾ ਹੀ ਹੈ ਮੇਰਾ ਘਰ, ਤੇ ਉੱਥੇ ਆ ਜਾਇਆ ਕਰੋ, ਭਾਵੇਂ 2-4 ਦਿਨ ਰਹਿ ਵੀ ਜਾਓ, ਕੋਈ ਚੱਕਰ ਨਹੀਂ ਹੈਗਾ। ਪਰ ਮੈਨੂੰ ਇੱਥੇ ਆਉਣ ਵਾਸਤੇ ਜ਼ੋਰ ਨਾ ਪਾਇਆ ਕਰੋ, ਮੇਰਾ ਜੀ ਨਹੀਂ ਕਰਦਾ ਇੱਥੇ ਆਉਣ ਲਈ।
ਤੈਨੂੰ ਕੀ ਲੱਗਦਾ ਹੈ ਵੀ ਮੈਂ ਮੁੰਡੇ ਨੂੰ ਸਮਝਾਉਂਦੀ ਨਹੀਂ ਪਈ ਬਈ ਜਿੱਥੇ ਗੀਤਾ ਨੇ ਰਿਸ਼ਤਾ ਦੇਖਿਆ ਹੈ, ਉੱਥੇ ਰੀਆ ਦਾ ਵਿਆਹ ਕਰ ਦੋ? ਪਰ ਭੈਣ ਭੈਣ ਦਾ ਕੋਈ ਮਾੜਾ ਥੋੜੀ ਸੋਚੇਗੀ। ਹੁਣ ਮੈਂ ਕੀ ਕਰਾਂ, ਉਹ ਸਮਝਦੇ ਹੀ ਨਹੀਂ ਪਏ।
ਬਸ ਫਿਰ ਖੜ ਜਾਓ ਥੋੜੇ ਦਿਨ, ਆ ਮਾਮਿਆਂ ਵੱਲ ਪੰਗਾ ਪੈਣ ਹੀ ਵਾਲਾ ਹੈ, ਤੇ ਜਦੋਂ ਉੱਥੇ ਪੰਗਾ ਪੈ ਗਿਆ ਨਾ, ਮੈਨੂੰ ਨਾ ਬੁਲਾਇਓ ਫੈਸਲੇ ਵਾਸਤੇ, ਆਪਣੇ ਛੋਟੇ ਲਾਡਲੇ ਪੁੱਤ ਨੂੰ ਤੇ ਧੀ ਨੂੰ ਹੀ ਲੈ ਜਿਓ।
ਮੇਰੀ ਸੁਣ ਲੈ ਭਾਈ ਗੱਲ, ਮੈਨੂੰ ਤਾਂ ਨਾ ਆਪਣੇ ਤਿੰਨੋਂ ਬੱਚੇ ਪਹਿਲੇ ਪਿਆਰੇ ਨੇ, ਨਾਲੇ ਤੇਰੇ ਮਾਮਿਆਂ ਨੂੰ ਨਾ ਲੜਾਈ ਕਰਨ ਵਾਸਤੇ ਕੋਈ ਨਾ ਕੋਈ ਬਹਾਨਾ ਤਾਂ ਚਾਹੀਦਾ ਹੀ ਹੁੰਦਾ ਹੈ।
ਇੱਥੇ ਬੈਠੋ ਤੇ ਮੇਰੀ ਗੱਲ ਸੁਣੋ। ਗੱਲ ਨਾ ਮਾਮਿਆਂ ਦੀ ਨਹੀਂ ਹੈਗੀ, ਗੱਲ ਹੈਗੀ ਰੀਆ ਦੇ ਰਿਸ਼ਤੇ ਦੀ। ਜੇ ਹੁਣ ਸਾਨੂੰ ਚੰਗਾ ਘਰ ਮਿਲਦਾ ਪਿਆ ਤੇ ਤੁਸੀਂ ਉਹਦਾ ਵਿਆਹ ਕਿਉਂ ਨਹੀਂ ਕਰਦੇ ਪਏ? ਇੱਕ ਨਾ ਇੱਕ ਦਿਨ ਤਾਂ ਉਹਦਾ ਵਿਆਹ ਕਰਨਾ ਹੀ ਹੈ ਨਾ।
ਇਹੀ ਗੱਲ ਦਾ ਨਾ ਮੈਂ ਉਹਨਾਂ ਨੂੰ ਸਮਝਾ ਸਮਝਾ ਕੇ ਨਾ ਥੱਕ ਗਈ ਆਂ ਵੀ ਇੱਕ ਨਾ ਇੱਕ ਦਿਨ ਤਾਂ ਕੁੜੀ ਵਿਆਹਣੀ ਹੋਈ ਹੈ, ਤੁਸੀਂ ਕੁੜੀ ਵਿਆਹ ਦਵੋ, ਜੇ ਬਾਕੀ ਪੜ੍ਹਾਈ ਰਹਿੰਦੀ ਏ ਤੇ ਆਪੇ ਉਹਨਾਂ ਨੂੰ ਕਹਿ ਕੇ ਇਹਦੇ ਸਹੁਰਿਆਂ ਨੂੰ ਕਰਵਾ ਲਾਂਗੇ।
ਮੰਮੀ, ਜਿਹੜਾ ਮੈਂ ਮੁੰਡਾ ਦੇਖਿਆ ਨਾ ਰੀਆ ਵਾਸਤੇ, ਉਹ ਡਾਕਟਰ ਦੀ ਨਾ ਡਿਗਰੀ ਕਰਦਾ ਪਿਆ ਤੇ ਅਗਲੇ ਸਾਲ ਉਹਨੇ ਆਪਣਾ ਹਸਪੀਟਲ ਖੋਲ ਲੈਣਾ ਹੈ। ਦੋਨੋਂ ਮੀਆਂ ਬੀਬੀ ਦੀ ਚੰਗੀ ਲਾਈਫ ਨਿਕਲੀ ਜਾਣੀ ਹੈ। ਕਿਉਂ, ਹੋ ਗਏ ਨਾ ਸੁੰਨ? ਜਦੋਂ ਮੈਂ ਉਹਨਾਂ ਨੂੰ ਰੀਆ ਦੀ ਫੋਟੋ ਦਿਖਾਈ ਨਾ, ਉਹਨਾਂ ਨੇ ਰੀਆ ਨੂੰ ਫੋਟੋ ਤੋਂ ਹੀ ਪਸੰਦ ਕਰ ਲਿਆ ਵੈ। ਹੋਰ ਸਾਨੂੰ ਕੀ ਚਾਹੀਦਾ ਹੈ? ਇੰਨਾ ਚੰਗਾ ਤਾਂ ਘਰ ਮਿਲਦਾ ਪਿਆ।
ਚੱਲ ਕੋਈ ਗੱਲ ਨਹੀਂ, ਮੈਂ ਪਵਨ ਨਾਲ ਨਾ ਫੇਰ ਇੱਕ ਵਾਰੀ ਗੱਲ ਕਰਕੇ ਵੇਖ ਲੈਨੀ ਆ, ਤੇ ਜੇ ਉਹਨਾਂ ਦਾ ਮਨ ਹੋਇਆ ਤੇ ਹਾਂ ਕਰ ਹੀ ਦੇਣਗੇ।
ਮੰਮੀ, ਜੇ ਪਵਨ ਨਾ ਵੀ ਮੰਨਿਆ ਨਾ, ਤਾਂ ਵੀ ਤੁਸੀਂ ਉਹਨੂੰ ਕਹਿ ਕੇ ਹਾਂ ਕਰਵਾਓ। ਮੈਂ ਤਾਂ ਉਸ ਘਰ 'ਚ ਪੈਰ ਤਾਂ ਹੀ ਰੱਖਾਂਗੀ ਜੇ ਤੁਸੀਂ ਮੇਰੀ ਮੰਨੋਗੇ।
ਚੱਲ ਕੋਈ ਗੱਲ ਨਹੀਂ, ਜੇ ਤੂੰ ਕਹਿਨੀ ਹੈ ਨਾ ਤੇ ਮੈਂ ਉਹਨਾਂ ਨੂੰ ਮਨਾ ਲਾਂਗੀ, ਪਰ ਆਹ ਜਿਹੜੀ ਤੂੰ ਜਿੱਦ ਫੜੀ ਹੈ ਨਾ ਨਾ ਘਰ ਆਣ ਦੀ, ਆਹ ਗਲਤ ਗੱਲ ਹੈ।
ਮੰਮੀ, ਇੱਕ ਵਾਰੀ ਤੁਸੀਂ ਮੁੰਡੇ ਨੂੰ ਕਹਿ ਕੇ ਦੇਖਿਓ ਕਿ ਤੇਰੀ ਭੈਣ ਨਾ ਗਲੀ ਦੇ ਬਾਹਰੋਂ ਬਾਹਰ ਹੀ ਮੁੜ ਗਈ ਹੈ, ਘਰੇ ਪੈਰ ਨਹੀਂ ਰੱਖਿਆ, ਫਿਰ ਦੇਖਿਓ ਕੀ ਕਹਿੰਦਾ।
ਪੁੱਤ, ਮੇਰੀ ਤੇ ਨਾ ਤਿੰਨਾਂ ਵਿੱਚ ਜਾਨ ਵਸਦੀ ਏ, ਪੁੱਤ ਤੋਂ ਬਾਹਰ ਜਾ ਨਹੀਂ ਸਕਦੀ ਤੇ ਧੀ ਨੂੰ ਮੈਂ ਛੱਡ ਨਹੀਂ ਸਕਦੀ।
ਮੰਮੀ, ਮੈਂ ਕੋਈ ਰੀਆ ਦੀ ਦੁਸ਼ਮਣ ਨਹੀਂ ਹੈਗੀ, ਘਰ ਚੰਗਾ ਮਿਲਦਾ ਪਿਆ, ਮੈਂ ਤਾਂ ਹੀ ਤੁਹਾਨੂੰ ਜ਼ੋਰ ਪਾਨੀ ਪਈ ਆਂ। ਰਹੀ ਗੱਲ ਮਾਮਿਆਂ ਦੀ, ਜੇ ਉਹਨਾਂ ਨੂੰ ਕੋਈ ਗੱਲ ਦਾ ਪਤਾ ਲੱਗ ਵੀ ਗਿਆ ਤਾਂ ਉਹ ਆਪਾਂ ਬਾਅਦ ਵਿੱਚ ਹੀ ਦੇਖ ਲਵਾਂਗੇ।
ਚੱਲ ਕੋਈ ਗੱਲ ਨਹੀਂ, ਮੈਂ ਘਰ ਜਾ ਕੇ ਨਾ ਗੱਲ ਕਰਦੀ ਆਂ, ਜੇ ਗੱਲ ਬਣ ਗਈ ਤਾਂ ਫਿਰ ਮੈਂ ਤੈਨੂੰ ਫੋਨ ਕਰਦੀ ਆਂ।
ਕੀ ਹੋਇਆ? ਗੁੱਸੇ ਨਾਲ ਵੇਖੀ ਜਾਂਦੇ ਹੋ? ਠੀਕ ਹੈ ਸਭ ਕੁਝ?
ਨਹੀਂ, ਵੈਸੇ ਹੀ।
ਉਹ ਮੰਮੀ, ਇੱਥੇ ਇੱਥੇ ਦਵਾਈ ਵਾਲੀ ਪਰਚੀ ਦੇ, ਮੈਂ ਹਸਪੀਟਲ ਚੱਲਾਂ, ਤੁਹਾਡੀ ਦਵਾਈ ਦੇ ਆਵਾਂ।
ਮੈਨੂੰ ਨਹੀਂ ਦਵਾਈ ਦਵਾਈ ਚਾਹੀਦੀ।
ਨਾ ਕੀ ਗੱਲ ਭਾਈ, ਕਿਉਂ ਨਹੀਂ ਦਵਾਈ ਲੈਣੀ? ਜੇ ਤੁਹਾਨੂੰ ਪਤਾ ਨਾ ਤੁਸੀਂ ਬੀਪੀ ਵਾਲੀ ਗੋਲੀ ਨਹੀਂ ਖਾਧੀ, ਫੇਰ ਕੰਮ ਖਰਾਬ ਹੋ ਜਾਂਦਾ।
ਫੇਰ ਕੀ ਹੋਇਆ ਬੀਪੀ ਦੀ ਗੋਲੀ ਨਹੀਂ ਖਾਧੀ? ਹੋਰ ਇਹੀ ਹੋਊਗਾ ਵੀ ਮਾਰੀ ਜਾਊਂਗੀ। ਇੱਥੇ ਕਿਹੜੀ ਮੇਰੀ ਕਿਸੇ ਨੂੰ ਚਿੰਤਾ ਹੈ?
ਉਹ ਮਾਤਾ, ਇੱਥੇ ਬਹਿ। ਨਾ ਕੀ ਗੱਲ ਆ? ਦੇਖੀ ਜਾਣਾ ਤੁਹਾਨੂੰ ਤਿੰਨ ਚਾਰ ਦਿਨਾਂ ਤੋਂ, ਰਾਧਿਕਾ ਨਾਲ ਵੀ ਔਖੇ ਭਾਰੇ ਹੋਏ ਫਿਰਦੇ ਹੋ, ਮੇਰੇ ਨਾਲ ਵੀ ਔਖੇ ਭਾਰੇ ਹੋਏ ਫਿਰਦੇ ਹੋ, ਰੀਆ ਨੂੰ ਤੁਸੀਂ ਚੱਜ ਨਾਲ ਨਹੀਂ ਬੁਲਾਉਂਦੇ ਪਏ, ਐਡਾ ਕਿਹੜੀ ਆਫਤ ਆ ਗਈ?
ਇੰਨਾ ਅਣਜਾਣ ਨਾ ਬਣ, ਜਿਵੇਂ ਤੈਨੂੰ ਕੁਝ ਪਤਾ ਹੀ ਨਹੀਂ। ਲਵਪ੍ਰੀਤ ਨੇ ਨਾ ਮੁੜਵੀਂ ਗੱਡੀ ਆਣਾ ਸੀ ਤੇ ਮੇਰੀ ਮਾਂ ਨੇ ਨਾ ਇੰਨੇ ਫੋਨ ਕਰ ਛੱਡੇ ਨੇ ਤੇ ਮੈਂ ਇੱਕ ਵੀ ਫੋਨ ਨਹੀਂ ਚੱਕਿਆ, ਆ ਤੇਰੀ ਲਾਡਲੀ ਰੀਆ ਕਰਕੇ।
ਉਹ ਮੰਮੀ, ਰੀਆ ਨੇ ਹੁਣ ਕੀ ਕਰ ਦਿੱਤਾ? ਮੈਨੂੰ ਥੋੜੀ ਪਤਾ ਸੀ ਵੀ ਰੀਆ ਨੇ ਜਿਹੜੇ ਮੁੰਡੇ ਨੂੰ ਪਸੰਦ ਕੀਤਾ ਹੈ, ਉਹ ਮੁੰਡੇ ਦਾ ਵਿਆਹ ਮੇਰੇ ਮਾਮੇ ਦੀ ਕੁੜੀ ਨਾਲ ਹੋ ਜਾਣਾ। ਰੀਆ ਦਾ ਉਹੀ ਮੱਲੋ ਮੱਲੀ ਕਸੂਰ ਕੱਢੀ ਜਾਂਦੇ ਨੇ ਸਾਰੇ।
ਤੂੰ ਨਾ ਇਹ ਗੱਲ ਨੂੰ ਨਾ ਸੀਰੀਅਸ ਨਹੀਂ ਲੈ ਕੇ ਜਾ ਰਿਹਾ। ਜੇ ਕੱਲ ਨੂੰ ਮਹੱਲੇ 'ਚ ਪਤਾ ਲੱਗ ਗਿਆ ਨਾ, ਤੇ ਲੋਕਾਂ ਨੇ ਰੀਆ ਨੂੰ ਹੀ ਕਹਿਣਾ ਵੀ ਆਪਣੇ ਜੀਜੇ ਨਾਲ ਨਾ ਤੁਰੀ ਫਿਰਦੀ ਸੀ।
ਮੰਮੀ, ਆਪਾਂ ਲੋਕਾਂ ਦੇ ਮੂੰਹ ਨਹੀਂ ਫੜ ਸਕਦੇ। ਲੋਕੀ ਨਾ ਕਿਸੇ ਵੀ ਹਾਲਾਤ 'ਚ ਕਿਸੇ ਨੂੰ ਜੀਣ ਨਹੀਂ ਦਿੰਦੇ, ਨਾ ਗਰੀਬੀ 'ਚ ਜੀਣ ਦਿੰਦੇ, ਨਾ ਅਮੀਰੀ 'ਚ ਜੀਣ ਦਿੰਦੇ, ਨਾ ਵਿਆਹ ਤੋਂ ਪਹਿਲਾਂ ਜੀਣ ਦੇਣ, ਨਾ ਵਿਆਹ ਤੋਂ ਬਾਅਦ ਜੀਣ ਦੇਣ। ਹੁਣ ਸਿਰਫ ਲੋਕੀ ਆਹ ਤਾਨੇ ਨਾ ਮਾਰਨ, ਇਸ ਕਰਕੇ ਮੈਂ ਆਪਦੀ ਭੈਣ ਦਾ ਛੇਤੀ ਛੇਤੀ ਵਿਆਹ ਕਰ ਦੇਵਾਂ, ਇਹ ਗੱਲ ਕਿੱਥੋਂ ਤੱਕ ਸਹੀ ਹੈ, ਤੁਸੀਂ ਆਪ ਦੱਸੋ।
ਤੇਰੇ ਪਿਓ ਦੇ ਜਾਣ ਤੋਂ ਬਾਅਦ ਨਾ ਤੂੰ ਸਾਰੇ ਜ਼ਿੰਮੇਦਾਰੀਆਂ ਨੂੰ ਨਾ ਬਹੁਤ ਵਧੀਆ ਤਰ੍ਹਾਂ ਨਿਭਾਇਆ ਹੈ। ਤੇਰੇ ਪਿਓ ਨੂੰ ਅੱਜ ਤੱਕ ਨਾ ਕਿਸੇ ਨੇ ਕੋਈ ਗੱਲ ਨਹੀਂ ਸੁਣਾਈ, ਤੇ ਮੈਂ ਕਹਿੰਦੀ ਹਾਂ ਤੈਨੂੰ ਵੀ ਕੋਈ ਗੱਲ ਨਾ ਸੁਣਾਵੇ।
ਉਹ ਮੰਮੀ, ਮੈਨੂੰ ਪਤਾ ਹੈ, ਤੁਸੀਂ ਰੀਆ ਦਾ ਵਿਆਹ ਤਾਂ ਕਰਨਾ ਚਾਹੁੰਦੇ ਹੋ ਤਾਂ ਕਿ ਇੱਕ ਤਾਂ ਗੱਲ ਬਾਹਰ ਨਾ ਨਿਕਲੇ, ਜੇ ਗੱਲ ਬਾਹਰ ਨਿਕਲੂਗੀ ਮੇਰੀ ਜਾਂ ਮੇਰੀ ਭੈਣ ਨੂੰ ਕੋਈ ਤਾਨਾ ਮਿਹਣਾ ਨਾ ਮਾਰੇ। ਮੈਨੂੰ ਇੱਕ ਗੱਲ ਦੱਸੋ, ਇਹ ਚੀਜ਼ ਦਾ ਹੱਲ ਸਿਰਫ ਰੀਆ ਦਾ ਵਿਆਹ ਹੈ, ਹੋਰ ਹੱਲ ਨਹੀਂ ਹੈਗੇ ਕਿ ਰੀਆ ਦਾ ਵਿਆਹ ਤੋਂ ਬਾਅਦ ਹੀ ਸਾਰਾ ਕੁਝ ਸੌਰਟ ਆਊਟ ਹੋ ਜਾਊਗਾ?
ਗੀਤਾ ਵੀ ਨਾ ਹੁਣ ਰੁੱਸ ਕੇ ਬਾਹਰੋਂ ਬਾਹਰ ਹੀ ਚਲੇ ਗਈ ਏ, ਤੇ ਮੈਂ ਕਹਿੰਦੀ ਹਾਂ ਜਿਹੜਾ ਰਿਸ਼ਤਾ ਗੀਤਾ ਨੇ ਦੇਖਿਆ ਹੈ ਨਾ, ਆਪਾਂ ਉੱਥੇ ਹੀ ਕਰ ਦਿੰਨੇ ਆ। ਨਾਲੇ ਤਾਂ ਗੀਤਾ ਦਾ ਮਾਣ ਰਹਿ ਜਾਏਗਾ, ਨਾਲੇ ਆ ਗੱਲ ਬਾਹਰ ਨਹੀਂ ਨਿਕਲੇਗੀ।
ਮੰਮੀ, ਜੇ ਦੀਦੀ ਰੁੱਸਦੀ ਹੈ ਨਾ ਤਾਂ ਕੋਈ ਗੱਲ ਨਹੀਂ, ਮੈਂ ਤੇ ਰੀਆ ਜਾ ਕੇ ਮਨਾ ਲਿਆਵਾਂਗੇ ਦੀਦੀ ਨੂੰ। ਹੁਣ ਦੀਦੀ ਦੀ ਖੁਸ਼ੀ ਵਾਸਤੇ ਮੈਂ ਰੀਆ ਨੂੰ ਸੂਲੀ ਥੋੜੀ ਚਾੜ੍ਹ ਦੇਵਾਂਗਾ। ਮੈਨੂੰ ਇੱਕ ਗੱਲ ਬਰੀਕੀ ਨਾਲ ਸਮਝਾਓ, ਜੇ ਅੱਜੂ ਵਾਲੀ ਗੱਲ, ਰੀਆ ਦਾ ਵਿਆਹ ਕਿਤੇ ਕਰਦੇ ਆ, ਉਹ ਗੱਲ ਬਾਹਰ ਆ ਗਈ ਤੇ ਫਿਰ ਕੀ ਗਰੰਟੀ ਹੈ ਰੀਆ ਦੇ ਸਹੁਰੇ ਨੂੰ ਰੱਖਣਗੇ? ਜੇ ਅਗਲਿਆਂ ਨੇ ਰੀਆ ਤੇ ਤੋਹਮਤ ਲਾਤੀ ਵੀ ਭਾਈ ਪਹਿਲਾਂ ਤੂੰ ਆਹ ਮੁੰਡੇ ਨਾਲ ਤੁਰੀ ਫਿਰਦੀ ਸੀ, ਉੱਥੇ ਆਪਾਂ ਆਪਣੀ ਧੀ ਨੂੰ ਕਿੱਥੇ ਰੱਖਾਂਗੇ?
ਓਹੋ, ਆਹ ਗੱਲ ਤਾਂ ਪੁੱਤ ਮੈਂ ਸੋਚੀ ਨਹੀਂ ਵੀ ਜੇ ਰੀਆ ਦੇ ਸਹੁਰਿਆਂ ਨੂੰ ਇਹ ਗੱਲ ਦਾ ਪਤਾ ਲੱਗਦਾ ਹੈ, ਫਿਰ ਤਾਂ ਕੋਈ ਨਾ ਕੋਈ ਕਲੇਸ਼ ਖੜਾ ਹੋ ਹੀ ਜਾਊਗਾ।
ਮੰਮੀ, ਆਹੀ ਚੀਜ਼ ਤਾਂ ਤੁਹਾਨੂੰ ਸਮਝਾਉਣਾ ਚਾਹੁੰਦਾ ਕਿ ਹਰ ਚੀਜ਼ ਦਾ ਹੱਲ ਨਾ ਵਿਆਹ ਨਹੀਂ ਹੁੰਦਾ। ਅਸੀਂ ਰੀਆ ਨੂੰ ਹੁਣ 2-3 ਸਾਲ ਪੜ੍ਹਾਵਾਂਗੇ, ਫਿਰ ਵਿਆਹ ਦੀ ਸੋਚਾਂਗੇ। ਨਾਲੇ ਇੱਕ ਗੱਲ ਹੋਰ, ਤੁਸੀਂ ਦੀਦੀ ਨੂੰ ਜਾ ਕੇ ਇਹ ਗੱਲ ਸਮਝਾਓ ਕਿ ਰੀਆ ਦੇ ਵਿਆਹ ਕਰਨਾ ਸਭ ਕੁਝ ਠੀਕ ਨਹੀਂ ਹੋਣਾ।
ਚਲ ਕੋਈ ਗੱਲ ਨਹੀਂ ਪੁੱਤ, ਮੈਂ ਨਾ ਗੀਤਾ ਨੂੰ ਫੋਨ ਤੇ ਤਾਂ ਨਹੀਂ, ਮੈਂ ਉੱਥੇ ਜਾ ਕੇ ਨਾ ਉਹਨੂੰ ਸਮਝਾ ਕੇ ਆਵਾਂਗੀ। ਤੇ ਤੂੰ ਨਾ ਹੁਣ ਮੇਰੀ ਪਰਚੀ ਲੈ ਜਾ ਤੇ ਜਾ ਕੇ ਦਵਾਈ ਲਿਆ।
ਹਾਏ ਭਾਬੀ, ਕਿੰਨੇ ਟਾਈਮ ਬਾਅਦ ਮੈਂ ਪਾਰਕ 'ਚ ਆਈ ਆ ਤੇ ਝੂਟੇ ਪੀਂਘ ਵਾਲੇ ਇੱਥੋਂ ਉਤਰ ਹੀ ਗਏ। ਕਿੰਨੇ ਝੂਟੇ ਲਏ ਆ ਮੈਂ ਇਸ ਪਾਰਕ 'ਚ।
ਬੰਦੇ ਨੂੰ ਨਾ ਸ਼ਾਮ ਦੇ ਟਾਈਮ ਤੇ ਪਾਰਕ 'ਚ ਗੇੜਾ ਮਾਰ ਲੈਣਾ ਚਾਹੀਦਾ ਆ, ਠੰਡੀ ਹਵਾ ਦਾ ਮਜ਼ਾ ਹੀ ਕੁਝ ਹੋਰ ਹੁੰਦਾ।
ਚਲੋ ਭਾਬੀ, ਆਪਾਂ ਨਾ ਉੱਥੇ ਬਹਿੰਦੇ ਆ। ਮੈਨੂੰ ਯਾਦ ਆ, ਆਪਾਂ ਆਹੀ ਵਾਲੀ ਸੀਟ ਤੇ ਬਹਿ ਕੇ ਨਾ ਕਿੰਨੀਆਂ ਗੱਲਾਂ ਮਾਰੀਆਂ ਹੋਈਆਂ ਪਹਿਲਾਂ। ਆਓ ਭਾਬੀ, ਬੈਠੋ।
ਤੂੰ ਮੈਨੂੰ ਇੱਕ ਗੱਲ ਤਾਂ ਦੱਸ, ਮੈਂ ਤਾਂ ਤੈਨੂੰ ਪੁੱਛਣਾ ਹੀ ਭੁੱਲ ਗਈ। 2 ਮਹੀਨੇ ਲੱਗ ਗਏ ਤੈਨੂੰ ਇੱਧਰ ਸਾਡੇ ਵੱਲ ਆਉਣ 'ਚ, ਕੀ ਗੱਲ, ਠੀਕ ਤਾਂ ਹੈ ਨਾ ਸਾਰਾ ਕੁਝ?
ਭਾਬੀ, ਕੁਛ ਕੁ ਗੱਲਾਂ ਹੈਗੀਆਂ ਸਹੁਰੇ ਪਰਿਵਾਰ 'ਚ ਜਿਹੜੀਆਂ ਮੈਂ ਤੁਹਾਡੇ ਨਾਲ ਕਰਨਾ ਚਾਹੁੰਦੀ ਹਾਂ, ਪਰ ਫਿਰ ਦੂਜੇ ਪਾਸੇ ਸੋਚਦੀ ਹਾਂ ਵੀ ਰਹਿਣ ਦਿੰਦੀ ਹਾਂ।
ਦੇਖ, ਵੈਸੇ ਤਾਂ ਮੇਰਾ ਕੋਈ ਹੱਕ ਨਹੀਂ ਬਣਦਾ ਕਿ ਤੇਰੇ ਕੋਲੋਂ ਮੈਂ ਤੇਰੇ ਸਹੁਰਿਆਂ ਦੀ ਕੋਈ ਵੀ ਗੱਲ ਪੁੱਛਾਂ, ਫਿਰ ਵੀ ਜੇ ਕੋਈ ਗੱਲ ਕਰਨ ਵਾਲੀ ਹੈ ਤਾਂ ਤੂੰ ਮੇਰੇ ਨਾਲ ਕਰ ਸਕਦੀ ਹੈ, ਜੇ ਨਹੀਂ ਕਰਨ ਵਾਲੀ ਤਾਂ ਬੇਸ਼ੱਕ ਰਹਿਣ ਦੇ।
ਭਾਬੀ, ਤੁਹਾਨੂੰ ਪਤਾ ਤਾਂ ਹੈ, ਇਹਨਾਂ ਦੇ ਵਿਆਹ ਤੇ ਨਾ ਮਾਮਾ ਜੀ ਹੁਣੀ ਸਾਰੇ ਰੁੱਸ ਗਏ ਸੀ ਤੇ ਮਸਾਂ ਹੀ ਮੰਨੇ ਨੇ। ਹੁਣ ਇੱਕ ਹੋਰ ਗੱਲ ਹੈਗੀ ਹੈ ਜਿਹਦੀ ਨਾ ਭਸੂੜੀ ਪੈਣ ਲੱਗੀ ਬਹੁਤ ਜਲਦੀ, ਤੇ ਤੁਸੀਂ ਮੈਨੂੰ ਸਲਾਹ ਦਿਓ ਮੈਂ ਕਰਾਂ ਕੀ?
ਨਾ ਪਹਿਲਾਂ ਪਵਨ ਦੇ ਵਿਆਹ ਤੇ ਮਾਮਿਆਂ ਦਾ ਪੰਗਾ ਪੈ ਗਿਆ ਸੀ, ਹੁਣ ਆਹ ਪਿੱਛੇ ਜੇ ਲਵਪ੍ਰੀਤ ਦਾ ਵਿਆਹ ਹੋਇਆ, ਉੱਥੇ ਤਾਂ ਨਹੀਂ ਕੋਈ ਪੰਗਾ ਪੈ ਗਿਆ?
ਸਵੇਰ ਤੋਂ ਲੈ ਕੇ ਨਾ ਸ਼ਾਮ ਤੱਕ ਇਹ ਕੰਮ 'ਚ ਬਿਜ਼ੀ ਰਹਿੰਦੇ ਨੇ ਤਾਂ ਕਿ ਵਿਆਹ ਦੇ ਕੋਲ ਜਿਹੜਾ ਕਰਜ਼ਾ ਚੜਿਆ ਹੈ ਨਾ ਵੀ ਉਹ ਟਾਈਮ ਟੂ ਟਾਈਮ ਲਾ ਸਕਣ। ਪਰ ਆਏ ਦਿਨ ਨਾ ਰਿਸ਼ਤਿਆਂ ਦੇ ਵਿੱਚ ਕੋਈ ਨਾ ਕੋਈ ਅਣਬਣ ਬਣੀ ਰਹਿੰਦੀ ਹਰੇਕ ਨਾਲ। ਇਦਾਂ ਲੱਗਦਾ ਕਿ ਰਿਸ਼ਤਿਆਂ ਨੂੰ ਨਾ ਨਜ਼ਰ ਲੱਗ ਗਈ ਕਿਸੇ ਦੀ।
ਰਿਸ਼ਤੇ ਵੀ ਨਾ ਉਦੋਂ ਤੱਕ ਨਿਭਾਓ ਜਦੋਂ ਪਤਾ ਲੱਗੇ ਕਿ ਅਗਲਿਆਂ ਦੇ ਦਿਲ 'ਚ ਵੀ ਤੁਹਾਡੇ ਲਈ ਪਿਆਰ ਆ। ਜੇ ਅਗਲੇ ਰਿਸ਼ਤੇ ਨੂੰ ਅਹਿਮੀਅਤ ਨਹੀਂ ਨਾ ਦਿੰਦੇ, ਫਿਰ ਉਹਨਾਂ ਰਿਸ਼ਤਿਆਂ ਨੂੰ ਛੱਡ ਦੇਣਾ ਹੀ ਚੰਗਾ ਹੈ।
ਹੁਣ ਭਾਬੀ, ਗੱਲ ਪਤਾ ਕੀ ਹੈ, ਆਪਣੀ ਰੀਆ ਪੜ੍ਹਦੀ ਕਾਲਜ 'ਚ, ਤੁਹਾਨੂੰ ਵੀ ਪਤਾ ਆ। ਉਸੇ ਕਾਲਜ ਦੇ ਵਿੱਚ ਆਪਣੀ ਲਵਪ੍ਰੀਤ ਪੜ੍ਹਦੀ ਹੈ ਤੇ ਉਸੇ ਕਾਲਜ 'ਚ ਨਾ ਇੱਕ ਮੁੰਡਾ ਹੈਗਾ ਅੱਜੂ, ਉਹ ਵੀ ਪੜ੍ਹਦਾ। ਹੁਣ ਇੱਕ ਸਾਲ ਤੋਂ ਅੱਜੂ ਤੇ ਰੀਆ ਇੱਕ ਦੂਜੇ ਨਾਲ ਗੱਲਬਾਤ ਕਰਦੇ ਸੀ ਤੇ ਇੱਕ ਦੂਜੇ ਨੂੰ ਪਸੰਦ ਵੀ ਕਰਦੇ, ਵਿਆਹ ਕਰਾਉਣਾ ਚਾਹੁੰਦੇ ਸੀ। ਪਰ ਗੱਲ ਮੇਨ ਇਹ ਹੈ, ਅੱਜੂ ਦਾ ਵਿਆਹ ਹੁਣ ਲਵਪ੍ਰੀਤ ਨਾਲ ਹੋ ਗਿਆ।
ਆਹ ਕੀ ਖਿਚੜੀ ਜਿਹੀ ਪਕਾਈ ਆ, ਸਮਝ ਹੀ ਨਹੀਂ ਆਈ ਮੈਨੂੰ।
ਰੀਆ ਦਾ ਵਿਆਹ ਨਾ ਭਾਬੀ ਅੱਜੂ ਨਾਲ ਹੋਣਾ ਸੀਗਾ, ਅੱਜੂ ਦਾ ਵਿਆਹ ਹੋ ਗਿਆ ਲਵਪ੍ਰੀਤ ਦੇ ਨਾਲ। ਅਸੀਂ ਅੱਜੂ ਦੇ ਘਰੇ ਉਹਦੀ ਮਾਂ ਨਾਲ ਗੱਲ ਕਰਨ ਵੀ ਗਏ ਸੀਗੇ, ਪਰ ਉਹਦੀ ਮਾਂ ਨੇ ਸਾਫ਼ ਮਨਾ ਕਰਤਾ ਕਿ ਮੈਂ ਇਹ ਲਵ ਮੈਰਿਜ ਨਹੀਂ ਹੋਣ ਦੇਣੀ। ਹੁਣ ਦੱਸੋ, ਤੁਹਾਨੂੰ ਕੋਈ ਸਮਝ ਆਇਆ ਜਾਂ ਨਹੀਂ?
ਰੀਆ ਤਾਂ ਕੁੜੀ ਸਿਆਣੀ ਆ, ਜੇ ਉਹਨਾਂ ਨੇ ਰਿਸ਼ਤਾ ਨਹੀਂ ਲਿਆ, ਹੋਰ ਤਾਂ ਕਿਤੇ ਹੋ ਹੀ ਸਕਦਾ ਆ।
ਹਾਂਜੀ ਭਾਬੀ, ਰੀਆ ਨਾ ਕੁੜੀ ਬਹੁਤ ਸਿਆਣੀ ਹੈ, ਉਹ ਹਰ ਚੀਜ਼ ਨੂੰ ਨਾ ਬੜੇ ਧਿਆਨ ਨਾਲ ਸਮਝਦੀ ਹੈ। ਜਦੋਂ ਉਹਨੂੰ ਪਤਾ ਲੱਗਾ ਸੀ ਨਾ ਕਿ ਅੱਜੂ ਦੀ ਮਾਂ ਨੇ ਸਾਡੀ ਬੇਇੱਜ਼ਤੀ ਕੀਤੀ, ਉਹਨੇ ਜਦੇ ਕਹਿ ਦਿੱਤਾ ਕਿ ਮੈਂ ਆਪਣੇ ਵੀਰ ਦੀ ਪੱਗ ਨੂੰ ਦਾਗ ਨਹੀਂ ਲਾਣਾ, ਜਿੱਦਾਂ ਮੇਰੀ ਫੈਮਿਲੀ ਕਹੂਗੀ ਮੈਂ ਉੱਦਾਂ ਹੀ ਕਰਾਂਗੀ।
ਚਲੋ ਜੇ ਲਵਪ੍ਰੀਤ ਦਾ ਵਿਆਹ ਉਹਦੇ ਨਾਲ ਹੋ ਹੀ ਗਿਆ ਤੇ ਉਹ ਆਪਣੇ ਘਰੇ ਮਸਤ ਰਵੇ, ਰੀਆ ਨੇ ਉਹਦੇ ਤੋਂ ਕੀ ਲੈਣਾ, ਉਹ ਆਪਣੀ ਪੜ੍ਹਾਈ ਵੱਲ ਧਿਆਨ ਦੇਵੇ ਹੁਣ।
ਭਾਬੀ ਹੁਣ ਗੱਲ ਇਹ ਹੈ, ਰੀਆ ਨੂੰ ਤੇ ਜਿੱਦਾਂ ਜਿੱਦਾਂ ਕਹੀ ਜੋ ਨਾ, ਉਹ ਕੁੜੀ ਗੱਲ ਉੱਦਾਂ ਹੀ ਮੰਨ ਲੈਂਦੀ ਹੈ। ਕੁੰਡੀ ਇੱਥੇ ਅੜਦੀ ਹੈ ਕਿ ਜੇ ਰੀਆ ਦੀ ਤੇ ਅੱਜੂ ਦੀ ਗੱਲ ਬਾਹਰ ਆਂਦੀ ਹੈ, ਮਾਮਿਆਂ ਨੂੰ ਵੀ ਪਤਾ ਲੱਗਦੀ ਹੈ, ਫੇਰ ਅਸੀਂ ਉਸ ਚੀਜ਼ ਨੂੰ ਕਿੱਦਾਂ ਸਾਂਭਾਂਗੇ? ਇਸ ਚੀਜ਼ ਦੀ ਮੈਨੂੰ ਸਲਾਹ ਦਿਓ। ਮਾਮਿਆਂ ਨੇ ਤਾਂ ਫੇਰ ਮੇਰੀ ਸੱਸ ਨੂੰ ਬਲੇਮ ਕਰਨਾ ਕਿ ਤੁਹਾਡੀ ਕੁੜੀ ਕਰਕੇ ਸਾਡੀ ਕੁੜੀ ਦਾ ਘਰ ਖਰਾਬ ਹੋਇਆ। ਮੈਨੂੰ ਇਹਦੀ ਸਲਾਹ ਦਿਓ ਵੀ ਕੱਲ੍ਹ ਨੂੰ ਜੇ ਇਹ ਗੱਲ ਹੋ ਵੀ ਗਈ, ਕਿੱਦਾਂ ਸਾਂਭਾਂਗੇ? ਤੇ ਹੁਣ ਨਾ ਸਾਰੀ ਗੱਲ ਸਾਡੇ ਘਰੇ ਪਤਾ ਲੱਗ ਚੁੱਕੀ ਹੋਈ ਹੈ, ਤੇ ਜਿਹੜੀ ਮੇਰੀ ਵੱਡੀ ਨਨਾਣ ਹੈ ਨਾ, ਉਹ ਇੱਕੋ ਗੱਲ ਤੇ ਹੁਣ ਅੜੀ ਹੋਈ ਹੈ ਵੀ ਜਿੰਨੀ ਦੇਰ ਨੂੰ ਗੱਲ ਬਾਹਰ ਆਣੀ ਨਾ, ਉਸ ਤੋਂ ਪਹਿਲਾਂ ਪਹਿਲਾਂ ਨਾ ਰੀਆ ਦਾ ਵਿਆਹ ਕਰ ਦਿਓ। ਹੁਣ ਅਸੀਂ ਲੋਕਾਂ ਕਰਕੇ ਕੁੜੀ ਦੀ ਜ਼ਿੰਦਗੀ ਕਿਉਂ ਖਰਾਬ ਕਰੀਏ? ਜੇ ਉਹ ਪੜ੍ਹਦੀ ਪਈ ਹੈ ਤਾਂ ਉਹਨੂੰ ਪੜ੍ਹਨ ਦਿਓ ਨਾ। ਓਹੋ, ਹੁਣ ਤੁਹਾਨੂੰ ਕੀ ਹੋ ਗਿਆ? ਮੈਂ ਇੰਨੀ ਸੀਰੀਅਸ ਜਿਹੀ ਗੱਲ ਤੇ ਤੁਹਾਡੇ ਕੋਲ ਸਲਾਹ ਲੈ ਰਹੀ ਹਾਂ, ਤੁਸੀਂ ਮੇਰੇ ਵੱਲ ਦੇਖ ਕੇ ਸਮਾਈਲ ਹੀ ਕਰੀ ਜਾਂਦੇ ਪਏ ਹੋ।
ਧੀਆਂ ਸਿਆਣੀਆਂ ਹੁੰਦੀਆਂ ਆ, ਇਹ ਤਾਂ ਗੱਲ ਮੈਂ ਸੁਣੀ ਸੀ ਤੇ ਅੱਜ ਮੈਂ ਦੇਖ ਵੀ ਲਈ। ਇੱਥੇ ਰਹਿ ਕੇ ਤੇਰੇ ਵਿੱਚ ਕਿੰਨਾ ਬਚਪਨਾ ਸੀ ਤੇ ਉੱਥੇ ਜਾ ਕੇ ਤੂੰ ਇੰਨੀ ਸਿਆਣੀ ਹੋ ਗਈ।
ਲੈ, ਮੈਂ ਤਾਂ ਕੋਈ ਸਿਆਣੀ ਗੱਲ ਵੀ ਨਹੀਂ ਕੀਤੀ, ਤੁਹਾਨੂੰ ਕਿੱਥੋਂ ਸਿਆਣੀ ਲੱਗਣ ਲੱਗ ਗਈ ਹੁਣ ਮੈਂ?
2 ਮਹੀਨੇ ਹੋ ਗਏ ਤੁਹਾਡੇ ਘਰੇ ਇੰਨਾ ਕੁਝ ਚੱਲਦਾ ਪਿਆ ਤੇ ਤੂੰ ਮੈਨੂੰ ਇੱਕ ਵੀ ਫੋਨ ਕਰਕੇ ਨਹੀਂ ਦੱਸਿਆ। ਤੇ ਕਿਤੇ ਨਾ ਕਿਤੇ ਇਸ ਗੱਲ ਦਾ ਮੈਨੂੰ ਮਾਣ ਵੀ ਹੈ ਕਿ ਤੂੰ ਉੱਧਰ ਦੀ ਗੱਲ ਇੱਧਰ ਬਿਲਕੁਲ ਨਹੀਂ ਕਰਦੀ। ਤੇ ਮੈਂ ਇਸ ਗੱਲ ਤੋਂ ਹੈਰਾਨ ਆ ਕਿ ਜਦੋਂ ਵੀ ਤੈਨੂੰ ਫੋਨ ਕਰੋ ਉਦੋਂ ਹੀ ਤੂੰ ਕਹਿ ਦਿੰਦੀ ਆ ਕਿ ਮੈਂ ਠੀਕ ਆ।
ਤੇ ਫੇਰ ਭਾਬੀ ਹੋਰ ਕੀ ਕਵਾਂ? ਜੇ ਤੁਸੀਂ ਮੈਨੂੰ ਇੰਨੇ ਚੰਗੇ ਸੰਸਕਾਰ ਦੇ ਕੇ ਵਿਆਹ ਵੀ ਦਿੱਤਾ ਤੇ ਮੇਰਾ ਫਰਜ਼ ਹੈ ਨਾ ਉਸ ਘਰ ਦੀਆਂ ਜ਼ਿੰਮੇਵਾਰੀਆਂ ਦੇਖਣੀਆਂ, ਸਾਰੇ ਜੋ ਵੀ ਉੱਥੇ ਹਾਲਾਤ ਚੱਲਦੇ ਪਏ ਆਪਣੇ ਆਪ ਸੌਟ ਆਊਟ ਕਰਨਾ। ਨਾਲੇ ਜੋ ਵੀ ਅੱਜ ਤੱਕ ਮੈਂ ਫੇਸ ਕੀਤਾ ਤੁਹਾਡੇ ਕੋਲ ਤਾਂ ਸਿੱਖ ਕੇ ਗਈ ਹਾਂ।
ਗਈ ਆ ਤਾਂ ਫਿਰ ਤਾਂ ਤੂੰ ਸੋਚਿਆ ਹੀ ਹੋਊਗਾ ਕਿ ਇਹ ਰੀਆ ਦੇ ਮੁੱਦੇ ਦਾ ਕੀ ਕਰਨਾ ਜਾਂ ਮਾਮਿਆਂ ਦਾ ਹੁਣ ਕੀ ਸੋਚਣਾ।
ਭਾਬੀ ਸਾਡੀ ਦੋਨਾਂ ਦੀ ਨਾ ਇਹੀ ਸਲਾਹ ਆ, ਬਸ ਸਾਰਿਆਂ ਨੂੰ ਜਿੱਦਾਂ ਕਿੱਦਾਂ ਮਨਾ ਕੇ ਨਾ ਰੀਆ ਨੂੰ ਨਾ ਹਲੇ 2-3 ਸਾਲ ਹੋਰ ਪੜ੍ਹਾਉਣਾ ਆ, ਉਹ ਕੁਝ ਕਰਨਾ ਚਾਹੁੰਦੀ ਆਪਣੀ ਜ਼ਿੰਦਗੀ ਦੇ ਵਿੱਚ, ਤੇ ਦੀਦੀ ਨੂੰ ਇਹੀ ਸਮਝਾਉਣਾ ਕਿ ਵਿਆਹ ਕਰਕੇ ਨਾ ਸਾਰੀਆਂ ਚੀਜ਼ਾਂ ਦੇ ਹੱਲ ਨਹੀਂ ਨਿਕਲਦੇ।
ਤੇ ਬਸ ਫਿਰ ਜੇ ਤੁਸੀਂ ਮੀਆਂ ਬੀਬੀ ਨੇ ਇੰਨਾ ਸੋਹਣਾ ਸੋਚਿਆ ਹੀ ਹੋਇਆ ਤੇ ਫਿਕਰ ਹੀ ਕਾਹਦੀ ਹੈ? ਇਹ ਗੱਲ ਬਿਲਕੁਲ ਠੀਕ ਆ, ਰੀਆ ਨੂੰ ਉਹਨੂੰ ਪੜ੍ਹਨ ਦਿਓ, ਉਹਨੂੰ ਆਪਣੀ ਗਲਤੀ ਸੁਧਾਰਨ ਦਾ ਇੱਕ ਮੌਕਾ ਤਾਂ ਦਿਓ। ਮੈਂ ਵੀ ਤੈਨੂੰ ਇਹੀ ਸਮਝਾਉਣਾ ਸੀ।
ਇਹੀ ਗੱਲ ਨਾ ਭਾਬੀ ਮੈਂ ਸਾਰੇ ਮਾਪਿਆਂ ਨੂੰ ਤੇ ਭਰਾਵਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ, ਜੇ ਤੁਹਾਡੇ ਬੱਚੇ ਕੋਲੋਂ ਕੋਈ ਗਲਤੀ ਹੋ ਵੀ ਜਾਂਦੀ ਨਾ, ਉਹਨੂੰ ਉਹਦੀ ਗਲਤੀ ਸੁਧਾਰਨ ਦਾ ਮੌਕਾ ਦਿਓ, ਉਹਦਾ ਵਿਆਹ ਕਰਕੇ ਉਹਨੂੰ ਸਜ਼ਾ ਨਾ ਦਿਓ।
ਚੱਲ ਫਿਰ ਇਸ ਗੱਲ ਦਾ ਤਾਂ ਮੈਨੂੰ ਮਾਣ ਆ ਤੇਰੇ ਤੇ ਕਿ ਜਿਸ ਘਰ 'ਚ ਤੂੰ ਵਿਆਹ ਕੇ ਗਈ ਆ ਨਾ, ਉਸ ਘਰ ਨੂੰ ਕਿਵੇਂ ਸਾਂਭਣਾ ਇਹ ਮੈਨੂੰ ਤੈਨੂੰ ਸਿਖਾਉਣਾ ਨਹੀਂ ਪੈਣਾ। ਚੱਲ ਛੱਡ, ਹੁਣ ਆਪਾਂ ਨਾ ਗਰਮ ਗਰਮ ਟਿੱਕੀ ਖਾਣ ਚੱਲਦੇ ਆਂ।
ਚਲੋ ਭਾਬੀ, ਮੈਂ ਵੀ ਤੁਹਾਨੂੰ ਇਹੀ ਕਹਿਣ ਲੱਗੀ ਸੀ।
ਇਹ ਰੂਮ ਵੀ ਅੰਦਰੋਂ ਬੰਦ ਹੈ, ਇੱਧਰ ਵੀ ਤਾਲਾ ਲੱਗਿਆ, ਰਸੋਈ ਨੂੰ ਵੀ ਤਾਲਾ ਹੈ। ਜੇ ਘਰੇ ਕੋਈ ਵੀ ਨਾ ਹੁੰਦਾ, ਫਿਰ ਮੇਨ ਗੇਟ ਕਿੱਦਾਂ ਖੁੱਲ੍ਹਾ ਹੋਇਆ?
ਇਹ ਤਾਲੇ ਤੇਰੇ ਵਾਸਤੇ ਹੀ ਲਾਏ ਗਏ ਨੇ, ਹੁਣ ਨਹੀਂ ਖੁੱਲਦੇ। ਹੈ ਹਿੰਮਤ, ਲੈ ਕੇ ਦਿਖਾ ਚਾਬੀ, ਤੈਨੂੰ ਦੱਸਾਂ ਮੈਂ।
ਹੁਣ ਕੀ ਹੋਇਆ? ਕੀ ਕਹਿ ਤਾ ਮੈਂ? ਨਾਲੇ ਤਾਲੇ ਲਾਉਣ ਨਾਲ ਕੀ ਹੋ ਜਾਊਗਾ?
ਕਿਰਨਦੀਪ ਕੌਰ ਜੀ, ਜਦੋਂ ਤੀਵੀਂ ਆਪਣੇ ਆਦਮੀ ਨੂੰ ਬਿਨਾਂ ਪੁੱਛੇ ਬਾਹਰ ਪੈਰ ਰੱਖੇ ਨਾ, ਉਦੋਂ ਦਰਵਾਜ਼ੇ ਬੰਦ ਹੋ ਹੀ ਜਾਂਦੇ ਆ। ਹੁਣ ਮੈਨੂੰ ਸਿਫਾਰਸ਼ਾਂ ਨਾ ਦੇਣ ਲੱਗ ਪਈ, ਜਿੱਥੇ ਆਈ ਹੈ ਨਾ ਉੱਥੇ ਮੁੜ ਜਾ।
ਹੈਲੋ ਮਨੀ ਜੀ, ਜੇ ਮੈਂ ਘਰੋਂ ਬਾਹਰ ਪੈਰ ਰੱਖਿਆ ਨਾ, ਮੈਂ ਅਵਾਰਾ ਨਹੀਂ ਘੁੰਮ ਰਹੀ। ਮੈਂ ਪੇਕਿਆਂ ਦੇ ਘਰੇ ਗਈ ਸੀ ਤੇ ਪੇਕਿਆਂ ਦੇ ਘਰੇ ਜਾਣ ਤੋਂ ਮੈਨੂੰ ਨਹੀਂ ਰੋਕ ਸਕਦੇ ਤੁਸੀਂ।
ਮੇਰੀ ਭੈਣ ਉਸ ਦਿਨ ਤੈਨੂੰ ਸਪੈਸ਼ਲ ਕਹਿ ਕੇ ਗਈ ਸੀ, ਜੇ ਇੱਥੇ ਵਸਣਾ ਤੇ ਪੇਕਿਆਂ ਦੇ ਨਹੀਂ ਜਾਣਾ। ਟਲੀ ਨਹੀਂ ਨਾ ਤੂੰ।
ਤੁਹਾਡੀ ਭੈਣ ਤਾਂ ਆਏ ਦਿਨ ਕੋਈ ਨਾ ਕੋਈ ਸ਼ਰਤ ਰੱਖਦੀ ਰਹਿੰਦੀ ਹੈ ਤੇ ਉਹਦੇ ਕਹਿਣ ਨਾਲ ਮੈਂ ਪੇਕੇ ਛੱਡ ਦੇਵਾਂ?
ਦੇਖ, ਸਿੱਧੀ ਤੇ ਸਪਸ਼ਟ ਗੱਲ, ਜੇ ਇਧਰੋਂ ਤਾਲੇ ਖੁਲ੍ਹਾਣੇ ਨੇ ਤਾਂ ਪੇਕਿਆਂ ਦੇ ਲਾਣੇ ਪੈਣੇ ਆ।
ਠੀਕ ਹੈ, ਮੈਂ ਵੀ ਆਪਣੀ ਮਾਂ ਦੀ ਧੀ ਨਹੀਂ ਜੇ ਮੈਂ ਪੇਕੇ ਪੈਰ ਰੱਖ ਗਈ। ਤੁਸੀਂ ਆਪਣੀ ਭੈਣ ਨੂੰ ਵੀ ਕਹਿ ਦਿਓ ਕਿ ਇੱਥੇ ਨਾ ਆਵੇ। ਉਸ ਬੰਦੇ ਨੂੰ ਨਾ ਮੈਂ ਬਗੈਰਤ ਬੰਦਾ ਸਮਝਦੀ ਹਾਂ, ਜਿਹੜਾ ਬੰਦਾ ਆਪਣੀ ਭੈਣ ਦੇ ਮਗਰ ਲੱਗ ਕੇ ਕਿਸੇ ਦੀ ਧੀ ਨੂੰ ਬਰਬਾਦ ਕਰਦਾ ਹੈ।
ਵਾਹ, ਵਧੀਆ ਡਾਇਲੌਗ ਬੋਲਦੀ ਆ, ਪਰ ਤੇਰੇ ਏਦਾਂ ਬੋਲਣ ਨਾਲ ਤਾਲੇ ਨਹੀਂ ਖੁੱਲ੍ਹਣੇ।
ਕੋਈ ਗੱਲ ਨਹੀਂ ਫਿਰ, ਹਥੌੜੀ ਵੀ ਹੁੰਦੀ ਹੈ ਤੇ ਇੱਟ ਵੀ ਹੁੰਦੀ ਹੈ। 1 ਮਿੰਟ ਲਗਾਉਣੇ ਮੈਂ ਤੋੜਨ 'ਚ, ਆਪਣੇ ਆਪ ਤਾਲਾ ਖੋਲ ਦੋ ਵਰਨਾ।
ਓ ਹੈਲੋ, ਘਰ ਵੀ ਮੇਰਾ, ਦਰਵਾਜ਼ੇ ਵੀ ਮੇਰੇ, ਤਾਲੇ ਵੀ ਮੇਰੇ। ਜਿਹੜੇ ਹੱਥਾਂ ਨਾਲ ਤੋੜੇਂਗੀ ਉਹ ਹੱਥ ਤੋੜ ਦੂੰ।
ਬਸ ਹੱਥ ਹੀ ਚੱਕਣਾ ਹੁੰਦਾ ਹੈ? ਹੋਰ ਕਦੇ ਕੁਝ ਕੀਤਾ ਹੈ? ਉਹ ਘਰ ਨਾ ਬੜਾ ਭਾਗਾਂ ਵਾਲਾ ਹੁੰਦਾ ਹੈ, ਜਿੱਥੇ ਜਨਾਨੀ ਦੀ ਇੱਜ਼ਤ ਹੋਵੇ।
ਜਨਾਨੀ ਨੂੰ ਫਿਰ ਇੱਜ਼ਤ ਵੀ ਕਰਾਉਣੀ ਆਉਣੀ ਚਾਹੀਦੀ ਆ। ਜਦੋਂ ਮੂੰਹ ਚੱਕ ਕੇ ਪੇਕਿਆਂ ਨੂੰ ਤੁਰੇ ਰਹਿਣਾ, ਫਿਰ ਉਹ ਘਰ ਘਰ ਨਹੀਂ ਰਹਿੰਦਾ।
ਇੱਥੇ ਆ ਕੇ ਨਾ ਤੁਸੀਂ ਇੱਜ਼ਤ ਕਰਦੇ ਹੋ, ਨਾ ਤੁਹਾਡੀ ਭੈਣ ਕਰਦੀ ਹੈ। ਜੇ ਮੈਂ ਪੇਕਿਆਂ ਨਾਲ ਦੁੱਖ ਸੁੱਖ ਨਾ ਕਰਾਂ ਤੇ ਕਿਹਦੇ ਨਾਲ ਕਰਾਂ? ਤੁਹਾਡੇ ਮੂਹਰੇ ਹੱਥ ਬੰਨੇ, ਆਪਣਾ ਨਾ ਘਰ ਸਵਾਰ ਲਓ। ਆਪਣੀ ਭੈਣ ਦੇ ਮਗਰ ਇੰਨੇ ਵੀ ਨਾ ਲੱਗੋ ਕਿ ਆਪਣਾ ਘਰ ਖਰਾਬ ਹੋ ਜਾਵੇ।
ਦੇਖ ਕਿਰਨ, ਸਿੱਧੀ ਜਿਹੀ ਗੱਲ ਆ, ਜਿਵੇਂ ਮੇਰੀ ਭੈਣ ਕਹੂਗੀ ਉਵੇਂ ਹੀ ਹੋਊਗਾ। ਜੇ ਉਹ ਤੈਨੂੰ ਇਸ ਘਰ 'ਚ ਇੱਥੇ ਰੱਖਣ ਨੂੰ ਕਹੂਗੀ ਤਾਂ ਰਹੇਂਗੀ, ਨਹੀਂ ਤੇ ਨਹੀਂ।
ਤੇਰੀ ਮੇਰੀ ਲੜਾਈ ਦਾ ਰੀਜ਼ਨ ਸਿਰਫ ਮੇਰੀ ਭੈਣ ਨੂੰ ਪਤਾ ਤੇ ਮੈਂ ਆਪਣੀ ਭੈਣ ਤੋਂ ਬਾਹਰ ਨਹੀਂ ਹੋਣਾ।
ਜਿੰਨੀ ਦੇਰ ਨਾ ਮੈਨੂੰ ਨਹੀਂ ਪਤਾ ਚੱਲੂਗਾ ਨਾ ਮੈਨੂੰ ਇਸ ਘਰ ਚੋਂ ਕਿਉਂ ਕੱਢਿਆ ਜਾ ਰਿਹਾ, ਉਨੀ ਦੇਰ ਮੈਂ ਵੀ ਨਹੀਂ ਜਾਂਦੀ।
ਤੇਰੇ ਤਾਂ ਮੈਂ ਦੋ ਮਾਰਨੀਆਂ ਕੰਨ ਤੇ ਤੇ ਤੈਨੂੰ ਬਾਹਰ ਕੱਢ ਦੇਣਾ। ਇੱਜ਼ਤ ਨਾਲ ਆਪ ਚਲ ਜਾ, ਕਿਉਂ ਆਪਣੇ ਹੱਡ ਸਜਾਨੀ ਹੈ?
ਕਿਰਨਾ ਪੁੱਤ, ਜੇ ਜ਼ੁਲਮ ਕਰਨਾ ਪਾਪ ਹੈ ਤੇ ਸਹਿਣਾ ਵੀ ਪਾਪ ਹੈ। ਤੂੰ ਮਾਪਿਆਂ ਦੀ ਟੈਨਸ਼ਨ ਨਾ ਲੈ, ਇਹ ਲੜਾਈ ਤੇਰੀ ਹੈ ਤੇ ਤੈਨੂੰ ਹੀ ਲੜਨਾ ਪੈਣਾ ਹੈ।
ਚਾਬੀ ਦੇਣੀ ਕਿ ਨਹੀਂ?
ਨਾ, ਨਹੀਂ ਦੇਣੀ। ਧੱਕਾ ਕੋਈ, ਜੇ ਨਹੀਂ ਰੱਖਣੀ ਮੈਂ ਨਹੀਂ ਰੱਖਣੀ।
ਬਥੇਰਾ ਧੱਕਾ ਸਹਿ ਲਿਆ, ਪਰ ਹੁਣ ਨਹੀਂ।
ਅੱਛਾ, ਕੀ ਕਰੇਂਗੀ ਫਿਰ? ਘਰ ਤੇ ਹੱਥ ਚੱਕੇਂਗੀ?
ਅੱਛਾ, ਕਦੇ ਮੇਰੇ ਤੇ ਹੱਥ ਚੱਕਣ ਲੱਗੇ ਸੋਚਿਆ? ਅੱਜ ਤਾਂ ਮੈਂ ਤੁਹਾਡੀ ਬਾਂਹ ਹੀ ਝਟਕੀ ਹੈ।
ਕਿਰਨ, ਹੁਣ ਮੇਰੇ ਨਾਲ ਬਹਿਸਬਾਜ਼ੀ ਨਾ ਕਰ। ਮੈਂ ਆਊਟ ਆਫ ਕੰਟਰੋਲ ਹੋ ਜਾਣਾ ਤੇ ਮੇਰਾ ਹੱਥ ਚੱਕਿਆ ਜਾਣਾ ਹੁਣ ਤੇਰੇ ਤੇ।